ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di. ਬਠਿੰਡਾ ਦੇ ਖੇਤਾ ਸਿੰਘ ਬਸਤੀ ਦੀ ਗਲੀ ਨੰਬਰ 2 ਅਤੇ 5 ਦੇ ਵਿੱਚ ਦੋ ਧਿਰਾਂ ਦੇ ਵਿੱਚ ਲੜਾਈ ਹੋਈ। ਇਸ ਲੜਾਈ ਦੇ ਦੌਰਾਨ ਦੋਨਾਂ ਨੇ ਇੱਕ ਦੂਜੇ ਦੇ ਘਰਾਂ ਦੇ ਵਿੱਚ ਕੀਤੀ ਤੋੜ ਫੋੜ। ਤੋੜ ਫੋੜ ਇੰਨੀ ਜ਼ਬਰਦਸਤ ਸੀ ਕਿ ਕੁਝ ਵੀ ਸਮਾਨ ਨਹੀਂ ਬਚਿਆ। ਮਾਮਲਾ ਥਰਮਲ ਥਾਣੇ ਦੇ ਵਿੱਚ ਦਰਜ ਕਰ ਲਿੱਤਾ ਗਿਆ ਹੈ। ਮਾਨਯੋਗ ਡੀਐਸਪੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਜਿਨ੍ਹਾਂ ਦੇ ਵਿੱਚ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਬਾਹਰੋਂ ਇਹਦੇ ਜ਼ੋਰ ਨਾਲ ਮਾਰਿਆ ਹੋਇਆ, ਇਹ ਵੀ ਟੁੱਟਿਆ। ਲੱਕੜ ਦੇ ਆਹ ਰੇਸ਼ੇ ਇੱਥੋਂ ਤੱਕ ਟੁੱਟ ਕੇ ਆਉਂਦੇ ਨੇ। ਇਹ ਇੱਕ ਕਮਰਾ, ਇਹ ਸਾਰਾ ਤੁਸੀਂ ਇੱਟਾਂ ਇੱਥੋਂ ਤੱਕ, ਕੋਈ ਵੀ ਚੀਜ਼ ਸਾਫ਼ ਤੇ ਵੀ। ਇਹ ਰਸੋਈ ਹੈ ਸਾਡੀ ਸਰ, ਇਹ ਟੱਕ ਵੱਜੇ ਹੋਏ ਨੇ ਸਰ, ਤੁਸੀਂ ਆਪਣੇ ਤੋਂ ਦੇਖੀ। ਇਹ ਰਸੋਈ ਦਾ ਦੇਖੋ ਹਾਲ, ਜੇ ਮੇਰੇ ਵਾਸਤੇ ਦਿਖਾਓਗੇ ਤੁਸੀਂ ਪੱਲੇ ਕਿਸੇ ਦੇ ਕੁਝ ਨਹੀਂ ਹੋਇਆ। ਗੈਸ ਚੁੱਲ੍ਹਾ ਉਹ ਲਾਇਆ ਹੋਣਾ ਉਹਨਾਂ ਨੇ, ਜਿੰਨੇ ਵੀ ਕੀਤਾ, ਕਿੰਨਾ ਨੁਕਸਾਨ ਕੀਤਾ ਹਨਾ। ਹੁਣ ਇਸ ਤੋਂ ਬਾਅਦ ਇਸ ਹੁਣ ਕਮਰੇ ਦੇ ਵਿੱਚ ਲਾਈਟ ਹੈ ਨਹੀਂ। ਮੈਂ ਤੁਹਾਨੂੰ ਦਿਖਾ ਰਿਹਾ ਇਹ ਕਮਰੇ ਦੇ ਹਾਲਾਤ ਨੇ, ਇਹ ਵੀ ਕੋਈ ਏਡੇ ਸੁਖਾਵੇਂ ਨਹੀਂ ਹੈਗੇ। ਇਹ ਕਮਰੇ ਦੇ ਰਸੋਈ ਦੇ ਹਾਲਾਤ ਆ ਕੋਈ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਰਾਣੀ ਹੈ ਜੀ ਮੇਰਾ ਨਾਮ।
ਹਾਂਜੀ, ਹੋਇਆ ਕੀ ਹੈ?
ਮੇਰੇ ਤਿੰਨ ਬੇਟੇ ਆ ਜੀ।
ਜੀ।
ਮੈਂ ਇਕੱਲੀ ਬੰਦੇ ਦੀ ਡੈਥ ਹੋਈ ਹੈ ਜੀ, ਮੇਰੇ ਹਸਬੈਂਡ ਦੀ।
ਜੀ।
ਅਸੀਂ ਪਏ ਸੀ ਜੀ ਮਾਂ ਪੁੱਤ ਛੱਤ ਤੇ, ਬਾਹਰੋਂ ਜੀ ਆ ਕੇ ਗੰਡਾਸਿਆਂ ਨਾਲ ਪੂਰੀ ਤਰ੍ਹਾਂ ਘਰ ਭੰਨਣ ਲੱਗੇ ਸਾਡਾ
ਦੂਜੇ ਧਿਰ ਦੀ ਆਪਾਂ ਅੱਜ ਗੱਲ ਸੁਣਨ ਆਏ ਆ,
ਅੱਛਾ।
ਗੇਟ ਗੂਟ।
ਤੁਹਾਡੇ ਤੱਕ ਲੈ ਕੇ ਆਏ ਆ, ਤੁਹਾਨੂੰ ਦੱਸਣ ਆਏ ਆ ਵੀ ਭਾਈ ਸਾਹਿਬ ਇਹ ਜਿਹੜੀ ਗੱਲ ਹੈ
ਅਸੀਂ ਡਰਦਿਆਂ ਨੇ ਜੀ ਛੱਤ ਤੇ ਚੜ੍ਹ ਗਏ, ਛੱਤ ਤੇ ਚੜ੍ਹ ਕੇ ਬੱਚੇ ਭਜਾ ਤੇ ਮੈਂ ਗੁਆਂਢੀਆਂ ਦੇ ਲੁੱਕ ਗਈ।
ਕਿੰਨੇ ਕੁ ਜਣੇ ਸੀਗੇ?
ਇਹ ਤੁਸੀਂ ਦੇਖੋ।
ਉਹ ਕਮ ਸੇ ਕਮ 15-20 ਜਣੇ ਸੀ ਜੀ ਇੱਕ
ਪਰ ਮੈਂ ਹਾਂ ਇਹ ਤਾਂ ਇਹੀ
ਇਹ
ਵਾਰੀ।
ਦਿਖਾਉਣ ਲੱਗਾ ਸੀਗਾ ਵੀ ਮੈਂ ਤੁਹਾਨੂੰ ਇਹ ਦਿਖਾ
ਕਦੋਂ ਕੁ ਦੀ ਘਟਨਾ ਹੈਗੀ ਆ?
ਇਹ ਹੈਗੀ ਹੈ ਘੱਟ 11 ਕੁ ਵਜੇ ਦੀ ਇੱਕ ਵਾਰੀ, ਇੱਕ ਵਾਰੀ 11 ਵਜੇ ਆਏ ਉਹ, ਅਸੀਂ ਭੱਜ ਗਏ, ਫੇਰ ਫੇਰ ਆਏ, ਤਿੰਨ ਵਾਰੀ ਆਏ ਜੀ ਲਗਾਤਾਰ ਉਹ।
ਦਿਆਂ। ਆਹ ਦੇਖੋ ਤੁਸੀਂ, ਇਹ ਸਰ ਆਹ ਦੇਖੋ,
ਕੀ ਕੋਈ ਪੁਰਾਣੀ ਦੁਸ਼ਮਣੀ ਸੀ ਜਾਂ ਕਿੱਦਾਂ ਸੀ?
ਨਹੀਂ ਜੀ, ਸਾਡੀ ਤਾਂ ਕੋਈ ਪੁਰਾਣੀ ਦੁਸ਼ਮਣੀ ਨਹੀਂ। ਬੱਚੇ ਮੇਰੇ ਇੱਧਰ ਉੱਧਰ ਜਾਂਦੇ, ਚਿੜਦੇ ਬਹੁਤ ਆ ਉਹਨਾਂ ਤੇ ਜੀ।
ਅੱਛਾ ਜੀ।
ਆਖਣਗੇ ਸਾਡੀ ਗਲੀ 'ਚ ਨਾ ਉਹ ਇੱਧਰ ਨਾ ਜਾਓ, ਘੇਰਾ ਪਾ ਕੇ ਖੜ ਜਾਂਦੇ ਬੱਚਿਆਂ ਦੇ। ਉਹ ਵੀ ਜਦੋਂ ਇੱਧਰ ਦੀ ਲੰਘਣਗੇ ਉਹ ਬੱਚੇ ਇਕੱਠੇ ਹੋ ਕੇ ਮੁੰਡੇ ਜੇ, ਤਾਂ ਵੀ ਸਾਡੇ ਘਰ ਕੰਨੀ ਘੂਰਦੇ ਆ ਜੀ, ਸਾਨੂੰ ਭਜਾਣਾ ਹੀ ਜਾਂਦੇ ਆ ਇੱਥੋਂ ਜੀ।
ਕਰਨਾ ਪੈਣਾ ਹੈ ਵੀ ਯਾਰ ਕਿੰਨੀਆਂ ਮਿਹਨਤਾਂ ਕਰਕੇ ਬੰਦਾ
ਐਡਰੈਸ ਕੀ ਹੈ ਇੱਥੋਂ ਦਾ?
ਇੱਥੇ ਜੀ ਖੇਤਾ ਸਿੰਘ ਬਸਤੀ, 5 ਨੰਬਰ ਗਲੀ, ਮਾਤਾ ਦੇ ਮੰਦਿਰ ਦਾ
ਭਾਵੇਂ ਇਹ ਘਰ ਹੈ ਭਾਵੇਂ ਉਹ ਸੀ, ਸ਼ੀਸ਼ੇ ਟੁੱਟੇ ਨੇ, ਕੀ
ਤੇ
ਸਾਹਮਣੇ ਘਰ ਹੈ।
ਮਿਲਿਆ ਤੁਹਾਨੂੰ?
ਪੁਲਿਸ ਨੂੰ ਕੋਈ ਇਨਫੋਰਮੇਸ਼ਨ ਦਿੱਤੀ ਇਹਦੇ?
ਇਹਨਾਂ ਦੋਨਾਂ ਧਿਰਾਂ ਨੂੰ ਇਹ ਨੁਕਸਾਨ ਕਰਕੇ।
ਹਾਂ ਜੀ, ਉੱਦਾਂ ਹੀ ਰਾਤ ਨੂੰ ਮੈਂ ਕੀਤੀ ਸੀ ਜੀ, ਆਏ ਵੀ ਸੀ, ਦੇਖ ਦੂਖ ਕੇ ਚਲੇ ਗਏ।
ਇਹ ਕਦੋਂ ਦੀ ਘਟਨਾ ਹੈਗੀ ਹੈ ਇਹ?
ਇਹ ਪਰਸੋਂ ਰਾਤ ਦੀ ਹੈ ਜੀ।
ਦਰਵਾਜ਼ੇ ਦੇਖੋ ਤੁਸੀਂ,
ਤੇ ਹੁਣ ਤੁਸੀਂ ਕੋਈ ਮੰਗ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਆ ਜੀ ਉਹਨਾਂ ਦਾ ਟੁੱਟ ਗਿਆ ਜੀ, ਸਾਡਾ ਵੀ ਦੇਖੋ ਕਿੰਨਾ ਨੁਕਸਾਨ, ਪਰ ਸਾਡੇ ਬੱਚਿਆਂ ਨੂੰ ਤਿੰਨਾਂ ਨੂੰ ਉਹ ਫੜ ਲਏ, ਹੋਰ ਵੀ ਹੈ ਜੀ, ਉਹ ਛੋਟੇ ਬੱਚੇ ਵੀ ਹੈਗੇ ਆ, 10 ਹੋਣੇ ਹੋਣਗੇ ਘੱਟੋ ਘੱਟ, ਸਾਰਿਆਂ ਨੂੰ ਫੜ ਰਹੇ ਤੇ ਉਹਨਾਂ ਦੇ ਬੈਠੇ ਆ ਘਰੇ ਸਾਰੇ ਜੀ।
ਕੀ ਇਹ ਦੇਖੋ, ਆਹ ਦਰਵਾਜ਼ਾ ਦੇਖੋ, ਕਿੰਨਾ ਜ਼ਿਆਦਾ ਬੁਰਾ ਹਾਲ ਹੈ ਵੀ।
ਤੋੜਿਆ ਕਿੰਨਾ ਨੇ ਹੈ?
ਇਸ ਕਰਕੇ ਇਹ ਮੈਂ ਤੁਹਾਨੂੰ ਦਿਖਾ ਦਿਆਂ ਹਾਲਾਤ, ਆ ਜਾਓ।
ਆਪਣਾ ਘਰ ਆ ਚੰਦਰੇਸ ਕੇ ਆ ਜੀ, ਚੰਦਰੇਸ ਆਪ ਵੀ ਆਏ, ਮੁੰਡੇ ਵੀ ਆ, ਮੱਛੀ ਵਾਲੇ ਹੈਗੇ, ਉਹ ਮੱਛੀ ਵਾਲੇ ਸਾਰਿਆਂ ਨੂੰ ਉਹ ਲੈ ਕੇ ਆਏ ਆਪਦੇ ਅੱਡੇ ਤੋਂ।
ਅੱਛਾ।
ਸੋ ਇਸ ਕਰਕੇ ਮੈਨੂੰ ਇਹ ਸੀਗਾ ਵੀ ਚਲੋ ਇੱਕ ਵਾਰੀ ਇਹ ਹਾਲਾਤ ਹੈ ਜਿਹੜੇ
ਹਾਂਜੀ, ਐਡੇ ਐਡੇ ਕਾਪੇ ਸੀ ਜੀ, ਮੈਂ ਲੁੱਕ ਕੇ ਉੱਧਰ ਗੁਆਂਢ ਦੇਖੀ ਜਾਂਦੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਹੈ ਵੀਰੇ।
ਹਾਂਜੀ ਮੈਡਮ, ਕੀ ਹੋਇਆ ਕੀ ਹੈ ਇੱਥੇ?
ਵੀਰੇ, ਮੈਨੂੰ ਐ ਨਹੀਂ ਪਤਾ ਵੀ ਕੀ ਹੋਇਆ, ਵੀ ਕੀ ਗੱਲ ਆ ਬੱਚਿਆਂ ਦੀ, ਕੀ ਰੌਲਾ ਗਾ, ਪਰ ਉਹ ਰਾਤ ਨੂੰ ਆਏ 11-12 ਵਜੇ, ਇਹਨਾਂ ਦਾ ਘਰ ਭਾਰ ਸਾਰਾ ਭੰਨ ਗਏ ਵਿਚਾਰਿਆਂ ਦਾ। ਹੁਣ ਜਦੋਂ ਉਹ ਤਿੰਨ ਬੱਚੇ ਆ ਉਹਦੇ, ਉਹਦੇ ਘਰ ਵਾਲਾ ਹੈ ਨਹੀਂਗਾ ਤੇ ਉਹ ਬਚਾਓ ਤਾਂ ਆਪਦਾ ਕਰੂਗੀ। ਉਹਨਾਂ ਨੇ ਵੀ ਕਿਸੇ ਨੂੰ ਦੱਸਿਆ ਆਪਦੇ ਭੈਣ ਭਰਾ ਨੂੰ ਜਾਂ ਕੋਈ ਬੱਚੇ ਜਿਹੜੇ ਨਾਲ ਦੇ ਦੋਸਤ ਸੀ, ਉਹ ਵੀ ਉਹਨਾਂ ਦੇ ਘਰੇ ਉੱਠ ਗਏ, ਉਹਨਾਂ ਦੀ ਵੀ ਤੋੜ ਭੰਨ ਕਰਿਆ ਏ। ਉਹ ਫੇਰ ਫੇਰ ਇਹਨਾਂ ਦੇ ਘਰੇ ਆ ਗਏ। ਇਹ ਲੁਕ ਲੁਕ ਕੇ ਵਿਚਾਰੇ ਕਿਸੇ ਦੇ ਘਰੇ ਉੱਠ ਗਏ। ਹੁਣ ਦੇਖ ਲਓ ਵੀ ਉਹਨਾਂ ਦਾ ਵੀ ਕੀ ਕੁਛ ਹੋਇਆ ਪਿਆ ਗਾ ਤੇ ਉਹਨਾਂ ਦਾ ਵੀ ਓਨਾ ਹੀ ਆ। ਤੇ ਹੁਣ ਪੁਲਿਸ ਵਾਲੇ ਇਹਨਾਂ ਦੀ ਗੱਲ ਨਹੀਂ ਸੁਣਦੇ, ਨਾ ਉਹਨਾਂ ਨੂੰ ਫੜਦੇ ਆ ਨਾ ਕਰੇ। ਇਹਨਾਂ ਦੇ ਬੱਚਿਆਂ ਨੂੰ ਵੀ ਚੱਕ ਕੇ ਲੈ ਗਏ, ਨਾਲ ਦੋਸਤਾਂ ਨੂੰ ਵੀ ਚੱਕ ਕੇ ਲੈ ਗਏ।
ਤੁਸੀਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਐਂ ਆਣੇ ਵੀਰੇ, ਬੱਚੇ ਉਹਨਾਂ ਦੇ ਵੀ ਉਹ ਜਿਹੇ ਆ, ਬੱਚੇ ਸਾਡੇ ਵੀ ਉਹ ਜਿਹੇ ਆ, ਵੀ ਸਾਰਿਆਂ ਨੂੰ ਸਮਝਾਉਣਾ ਚਾਹੀਦਾ, ਉਹਨਾਂ ਨੂੰ ਵੀ ਸਮਝਾਉਣਾ ਚਾਹੀਦਾ। ਅਸੀਂ ਵੀ ਆਣੇ, ਅਸੀਂ ਵੀ ਆਪਦੇ ਬੱਚਿਆਂ ਨੂੰ ਸਮਝਾਵਾਂਗੇ। ਇਨਸਾਫ ਹੋਣਾ ਚਾਹੀਦਾ ਹਰ ਇੱਕ ਗੱਲ ਦਾ।
ਇੱਕ ਥਾਣਾ ਥਰਮਲ ਵਿਖੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਗਰੁੱਪਾਂ ਦੀ ਕੋਈ ਆਪਸ 'ਚ ਕੋਈ ਇੱਕ ਜਗ੍ਹਾ ਦੇ ਰਹਿਣ ਵਾਲੇ ਨੇ, ਗੁਆਂਢੀ ਨੇ, ਉਹਨਾਂ ਦੇ ਆਪਸੀ ਕਿਸੇ ਵਜ੍ਹਾ ਕਰਕੇ ਲੜਾਈ ਹੋਈ ਹੈ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਉਸ ਲੜਾਈ ਨੂੰ ਚੱਲਦੇ ਹੋਏ ਇੱਕ ਧਿਰ ਨੇ ਦੂਜਿਆਂ ਦੇ ਲੜਾਈ ਝਗੜਾ ਵੀ ਹੋਇਆ ਤੇ ਘਰ ਦੀ ਵੀ ਥੋੜੀ ਭੰਨਤੋੜ ਕੀਤੀ ਹੈਗੀ ਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ 51/25, ਤੇ ਜਿਸ ਦੇ ਵਿੱਚ ਅਰਮਾਨ ਜਿਸ ਦੇ ਕੰਪਲੇਨੈਂਟ ਨੇ, ਜਿਸ ਵੱਲੋਂ ਉਹਨਾਂ ਵੱਲੋਂ 6 ਦੋਸ਼ੀਆਂ ਦਾ ਨਾਮ ਲਿਖਾਇਆ ਗਿਆ ਸੀਗਾ ਬਾਈ ਨੇਮ, ਜਿਨ੍ਹਾਂ ਵਿੱਚੋਂ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਦੀ ਟੀਮ ਵੱਲੋਂ 5 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ। ਤੇ ਜਿਹੜੇ ਬਾਕੀ ਦੋਸ਼ੀ ਹੈ, ਉਹਨਾਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ।